ਇਹ ਵਾਤੇ ਸਾਧ ਸੰਗਤ ਜੀ ਤੁਹਾਡਾ ਦੇੜਾ ਨਹੀਂ ਦੇ ਸਕਦੇ ਨਿੰਨੀ ਸੰਖਿਆ ਦੇ ਤੁਸੀਂ ਕੱਲ ਕੋਲ ਦਿੱਤੀ ਜਾਂ ਜਿੰਨੇ ਪੱਟੇ ਪੱਦਰ ਦੇ ਕੋਲ ਦਿੱਤੀ ਸਾਡੀ ਰਿਹਾਈ ਵਾਸਤੇ ਇੱਕ ਮਹੀਨੇ ਦੇ ਉੱਤੇ ਰੇਲਵੇ ਟਰੈਕ ਸੰਪੂਰਨ ਆ ਜਾਮ ਰੱਖਿਆ ਮੇਰੀਆਂ ਮਾਮਾ ਨੇ ਮੇਰੀਆਂ ਪੈਣਾ ਦੇ ਥੋੜਾ ਦੇੜਾ ਨਹੀਂ ਦੇ ਸਕਦੇ ਸਾਨੂੰ ਲੋਕ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਥੋੜੇ ਦੇ ਵਕਤ ਪੈਣਾ ਨਾ ਕਿਸੇ ਨੇ ਨਾਰ ਨਹੀਂ ਕਰਨਾ ਤੁਸੀਂ ਸਾਰਿਆਂ ਨੂੰ ਝੂਠਾ ਸਾਬਿਤ ਕਰਤਾ ਇੱਕ ਥੋਕੇ ਸਾਡੇ ਨਾਲ ਖੜੇ ਹੋ ਅਸੀਂ ਵੀ ਇੱਕ ਗੱਲ ਕਹਿੰਦੇ ਸੀਗੇ ਕੋਈ ਨਾਲ ਖੜੇ ਨਾ ਖੜੇ ਪਰ ਵਾਹਿਗੁਰੂ ਦੇ ਨਾਲ ਖੜਨਾ ਆ ਸਾਡੇ ਇਹ ਵਾਹਿਗੁਰੂ ਸੰਗਤ ਦੇ ਰੂਪ ਸਾਡੇ ਨਾਲ ਖੜਿਆ ਅਸੀਂ ਥੋੜਾ ਦੇਣਾ ਨਹੀਂ ਦੇ ਸਕਦੇ ਇਹ ਜਿੰਦ ਜਿੰਦ ਕਿਸਾਨੀ ਦੇ ਲਈ ਖੇਲ ਲਾਜੋ ਵੀ ਪਾਸ ਦੇ ਲਈ ਖੇਲ ਲੱਜੋਗੇ ਉਦੋਂ ਥੋੜਾ ਦੇਣਾ ਦੇਵਾਂਗੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਜੀ ਕਿ ਕਹਿਣਾ ਚੋਣਿਆ ਸਮੇਂ ਬੀਬੀ ਜੇਪੀ ਸਰਕਾਰ ਨੂੰ ਜਾਲਮ ਸਰਕਾਰ ਨੂੰ ਤੇ ਜਾਲਮ ਪ੍ਰਸ਼ਾਸਨ ਨੂੰ ਸਭ ਕੁਝ ਕਰਕੇ ਦੇਖ ਰਿਆ ਤੁਸੀਂ 440 ਪਲੱਸ ਮੁੰਡੇ ਸਾਡੇ ਫੱਟੜ ਕਰਕੇ ਦੇਖ ਲੇ ਸੁਭਕਰਨ ਸ਼ਹੀਦ ਕਰਕੇ ਦੇਖ ਲਿਆ ਸਾਡੇ ਦੇ ਤਸੱਦਦ ਕਰਕੇ ਦੇਖ ਲਈ ਸਾਨੂੰ ਜਿਹੜਾ ਜਿਟਾ ਕੇ ਦੇਖ ਲਿਆ ਤੇ ਸਾਨੂੰ ਬਰਾ ਲਿਆ ਜਾਂ ਸਾਨੂੰ ਚੁਕਾ ਲਿਆ ਅਸੀਂ ਡਰਨ ਵਾਲੇ ਨਹੀਂ ਹੈਗੇ ਅਸੀਂ ਝੁਕਨ ਵਾਲੇ ਨਹੀਂ ਹੈਗੇ ਅਸੀਂ ਪਿੱਛੇ ਹਟਨ ਵਾਲੇ ਨਹੀਂ ਹੈਗੇ ਅਸੀਂ ਹੀ ਆਪਣੇ ਹੱਕ 사ਚ ਦੀ ਲੜਾਈ ਨੂੰ ਲੜਦੇ ਰਹਾਂਗੇ ਗੱਲ ਨਸਲਾਂ ਦੀ ਆਈ ਹੋਈ ਆ ਸਤਿ ਸ਼੍ਰੀ ਅਕਾਲ ਅੱਜ ਸਾਡੇ ਬੱਚੇ ਬਾਹਰ ਜਾਣ ਨੂੰ ਕੋਈ ਕਨੇਡਾ ਦੇ ਨੂੰ ਕੋਈ ਅਮਰੀਕੇ ਦੇ ਨੂੰ ਉਧਰ ਪਸਤਾਰ ਕਰੀ ਜਾਂਦੇ ਨੇ ਕਿਉਂ ਕਰੀ ਜਾਂਦੇ ਨੇ ਸਾਡਾ ਕੀਤਾ ਮਜ਼ਬੂਤ ਨਹੀਂ ਹੈਗਾ ਤੇ ਸਾਡੀ ਥੇਤੀ ਮਜ਼ਬੂਤ ਹੋਵੇ ਸਾਡੇ ਕੋਲ ਮੈਸਰੀ ਦਾ ਗਰੰਟੀ ਕਾਨੂੰਨ ਹੋਵੇ ਸਾਡੇ ਬੱਚੇ ਇੱਥੇ ਕੀਤੀਆਂ ਕਰਨ ਆਪਣੀਆਂ ਮਾਂਵਾਂ ਤੋਂ ਦੂਰ ਨਾ ਹੋੜ ਤੇ ਸਾਡੀ ਤਾਂ ਗੱਲ ਨਸਲਾਂ ਦੀ ਬਣੀ ਹੋਈ ਆ ਲੋਕ ਕਹਿ ਦਿੰਦੇ ਨੇ ਇੱਥੇ ਵੀ ਹਾਂ ਸਾਨੂੰ ਘੰਟਾ ਫालतੂ ਲੱਗਦਾ ਜੀ ਹੈ ਨਾ ਵੀ ਰਾਸਤੇ ਜਾਪੇ ਨੇ ਮੈਨੂੰ ਤਾਂ ਇੱਕ ਘੰਟਾ ਫालतੂ ਲੱਗਦਾ ਸਾਡੀ ਤਾਂ ਨਸਲਾਂ ਦੀ ਗੱਲ ਆਈ ਹੋਈ ਆ ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਸਾਡਾ ਸਾਥ ਦੋਵੇਂ ਇਸ ਲੜਾਈ ਦੇ ਅੰਦਰ ਸਾਧ ਸੰਗਤਿ ਪਾਪੇ ਨਾਨਕ ਨੇ ਸਾਨੂੰ ਦੋ ਚੀਜ਼ਾਂ ਸੱਚੀ-ਸੁੱਚੀਆਂ ਦਿੱਤੀਆਂ ਇੱਕ ਸਾਾਨੂੰ ਸਾਡਾ ਧਰਮ ਸੱਚਾ-ਸੁੱਚਾ ਦਿੱਤਾ ਤੇ ਦੂਜੀ ਆਪਣੀ ਖੇਤੀ ਆਪਣੀ ਕਿਰਤ ਸੱਚੀ-ਸੁੱਚੀ ਰਹੀ ਤੇ ਇਹਨਾਂ ਦੀ ਰਾਖੀ ਕਰਨਾ ਸਾਡਾ ਫਰਜ ਆ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ مالک ਬਣਾਇਆ ਤੇ ਸਾਡਾ ਫਰਜ ਆ ਉਹਨਾਂ ਦੀ ਸੋਚ ਦੇ ਪੈਰਾ ਦੇਣਾ ਤੇ ਇਸ ਪਿੱਛੇ ਤੇ ਸਾਨੂੰ ਆਪਣੀ ਜਿੰਦ ਜਾਨ ਵੀ ਕਿਉਂ ਨਹੀਂ ਲਾਣੀ ਪੈਗੀ ਨਾ ਪਰ ਪਿੱਛੇ ਨਹੀਂ ਹਟਾਂਗੇ ਐਮ ਐਸਡੀ ਦਾ ਗਰੰਟੀ ਕਾਨੂੰਨ ਲੈਣਾ ਆ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਕਰਾਣੀ ਆ ਇਸ ਲੜਾਈ ਪਿੱਛੇ ਇਕੱਲੇ ਪੰਜਾਬ ਦੇ ਹਰਿਆਣੇ ਦੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ ਸਾਰੇ ਦੇਸ਼ ਦੇ ਕਿਸਾਨਾਂ ਦਾ ਫਾਇਦਾ ਹੋਣਾ ਜਦੋਂ ਐਮ ਐਸਡੀ ਗਰੰਟੀ ਬਣਦਾ ਇਕ ਲਾਸਟ ਗੱਲ ਕਹਿਣਾ ਚਾਹੁੰਦੇ ਆ ਆਪਣੇ ਨੌਜਵਾਨਾਂ ਨੂੰ ਆਪਣੀਆਂ ਪੜਾਣਾ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਪਾਪਾ ਜੀ ਪੰਥ ਨਾਲ ਜੁੜੋ ਗ੍ਰੰਥ ਨਾਲ ਜੁੜੋ ਬਾਣੀ ਨਾਲ ਜੁੜੋ ਜਦੋਂ ਬਾਣੀ ਦੇ ਨਿੱਕ ਨੇ ਨੀ ਹੋਗੇ ਨਾ ਉਦੋਂ ਲੜਨ ਦਾ ਹੌਸਲਾ ਮਿਲਦਾ ਆ ਪੜੋ ਇਤਿਹਾਸ ਆਪਣੇ ਗੁਰੂਆਂ ਬਾਰੇ ਪੜੋ ਇਤਿਹਾਸ ਕਿਵੇਂ ਸਾਡੇ ਗੁਰੂਆਂ ਨੇ ਰਾਜ ਲੈ ਕੇ ਆਣਾ ਸੀਵਾ ਕਿਵੇਂ ਸਾਡੇ ਗੁਰੂਆਂ ਨੇ ਆਪਣੇ ਹੱਕ ਸੱਚ ਦੀ ਪੇਂਦੀਆਂ ਪੱਟੀਆਂ ਪੱਟੀਆਂ ਤਸੱਦ ਦਾ ਘੱਲੀਆਂ ਆਰਿਆਂ ਨਾਲ ਸਿਰਾਂਗੇ ਚਰਖਰੀਆਂ ਤੇ ਚੜੇ ਕਾਂ ਤੋਂ ਕਾਂ ਕਟਾਈ ਗਈ Papa Panka Singh 72 ਦੇ 25 ਦਾ ਕਾਰਜ ਉਹਨਾਂ ਦੇ ਮੂੰਹ ਤੇ ਪਾ ਗਏ ਸਾਡੇ ਦਰ ਤੋਂ ਸੱਤ ਦੀ ਕੀ ਹੋਈ ਆ ਉਹਨਾਂ ਦੇ ਨੋਹਾ ਵਰਗੀ ਵੀ ਨਹੀਂ ਹੋਈ ਨੋਹਾ ਦੇ ਕਿਤੇ ਮਿੱਟੀ ਹੋ ਦੇ ਵਰਗੀ ਮੁਸੱਬਤ ਨਹੀਂ ਹੋਈ ਤੇ ਸਾਡੇ ਕੋਲ ਦਾ ਐਨ ਐਨ ਸਾਡੇ ਸੂਲ ਮੇ ਨੇ ਕਿਹਾ ਤਾਂ ਸਾਨੂੰ ਜੱਜ ਵੀ ਮਿਲਦੇ ਨੇ ਸੀਗੇ ਅਸੀਂ ਅਜ ਮਾਡਰਨ ਹੋ ਗਏ ਮਾਡਰਨ ਹੋਣਾ ਪੈਂਦਾ ਆ ਟਾਈਮ ਨਾਲ ਮਾਡਰਨ ਵੀ ਹੋਣਾ ਪੈਂਦਾ ਆ ਪਰ ਜੋ ਸਕੂਨ ਵਾਹਿਗੁਰੂ ਨਾਲ ਜੁੜ ਕੇ ਨੀਂਦਾ ਨਾ ਉਹ ਕਿਤੇ ਨਹੀਂ ਮਿਲਦਾ ਜੋ ਸੀਮਾ ਨਾਲ ਜੋ ਸਕੂਨ ਮਿਲੂਗਾ ਉਹ ਕਿਤੇ ਨਹੀਂ ਮਿਲਦਾ ਤੇ ਅਸੀਂ ਆਏ ਇਸ ਵਾਸਤੇ ਆ ਸਤ ਸ੍ਰੀ ਅਕਾਲ। ਤੇ ਆਪਾਂ ਸਾਠਖੰਡ ਦੀ ਜਾਈਏ ਤੇ ਸਾਨੂੰ ਇਤਿਹਾਸ ਪੜਨੇ ਆ ਪੜਨੇ ਕਿਉਂਕਿ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ 500 ਵੀ ਖਤਮ ਕਰਨ ਨੂੰ ਤੇ ਆਪਣੀ ਖੇਤੀ ਨੂੰ ਵੀ ਖਤਮ ਕਰ ਲਓ। ਪੜਨਾ ਅਸੀਂ ਮਹਾਰਾਜਾ ਰਣਜੀਤ ਸਿੰਘ ਬਾਰੇ, ਪੜਨਾ ਅਸੀਂ ਬਾਬਾ ਬੰਦਾ ਸਿੰਘ ਬਹਾਦਰੇ, ਪੜਨਾ ਅਸੀਂ ਅਕਾਲੀ ਪੂਲਾ ਸਿੰਘ ਬਾਰੇ, ਪੜਨਾ ਅਸੀਂ ਹਰੀ ਸਿੰਘ ਨੜਵੇਂ ਬਾਰੇ ਤੇ ਆਪਣੇ ਪੈਨ ਨੂੰ ਬੇਨਤੀ ਕਰਦੇ ਆਂ ਵੀ ਪੜੋ ਮਾਤਾ ਜੀਲਕੋੜ ਬਾਰੇ, ਪੜੋ ਮਾਤਾ ਗੁਜਰੀ ਬਾਰੇ, ਪੜੋ ਮਾਤਾ ਮਾਈ ਬਾਗੋ ਬਾਰੇ, ਪੜੋ ਪੜੀ ਰਾਣੀ ਬਾਰੇ। ਜਿੰਦਾਬਾਦੇ ਬੜੋ ਵੀ ਜੀ ਨਾ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗੜਾ ਰਣੋ ਤੋਂ ਤੇ ਮੂੰਹ ਤੇ ਥੱਪੜ ਮਾਰਿਆ 에어ਪੋਰਟ ਦੇ ਉੱਤੇ ਗੁਰਪ੍ਰੀਤ ਕੋ ਸਾਡੀ ਭੈਣ ਨੇ ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ ਅੱਜ ਵੀ ਆਪਣੀ ਜੜਾ ਨਾਲ ਜੁੜ ਕੇ ਰਹਾਂਗੇ ਇਰਾਦੇ ਨਾਲ ਜੁੜ ਕੇ ਰਹਾਂਗੇ ਆਪਣੇ ਹੱਕ 사ੱਚ ਦੀ ਲੜਾਈ ਲੜਾਂਗੇ ਤੇ ਹੱਕ 사ੱਚ ਦੀ ਲੜਾਈ ਸਾਡੇ ਗੁਰੂਆਂ ਨੇ ਖਿਆ ਵੀ ਹਾਂ ਆਪਾਂ ਹੱਕ 사ੱਚ ਦੇ ਪਿੱਛੇ ਪਸੇ ਹੀੜ ਵੀ ਹੋੜਾਇਆ ਠੀਕ ਹੈ ਨਾ ਸਾਡੇ ਪਹਿਲਾਂ ਵੀ ਗੁਰੂ ਸੀ ਜੀ ਹੁੰਦੇ ਆਏ ਆ ਪੇਛਾਰੇ ਨੇ ਆਪਣੇ ਹੱਥ ਸਾਤੇ ਪਿੱਛੇ ਇੱਕ ਆ ਕਰਕੇ ਤੇ ਲੜਾਈ ਨੂੰ ਜੀਤਣਾ ਆਇਆ ਹੈ ਟਾਈਮ 'ਚ ਕਨ ਸੁਪਰੀਮ ਕੋਰਟ ਦੇ ਆਰਡਰ ਵੀ ਹੋਣੇ ਨੇ ਬੈਰੀਕੇਡ ਵੀ ਖੁੱਲਣਗੇ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਨੇ ਆ ਕਿ ਇਹਦਾ ਹੱਲ ਕਰਿਆ ਜਾਵੇ ਗੱਲਬਾਤ ਨਾਲ ਨਹੀਂ ਕਰਨਗੇ ਫਿਰ ਦਿੱਲੀ ਕੂਚ ਕਰਾਂਗੇ ਪਰ ਹੁਣ ਦੀ ਵਾਰ ਮੋਤੀ ਸੋਚ ਲੈ ਸਮਾਰ ਕੇ ਕਿ 5 ਸਾਲ ਬਾਅਦ ਤੇ ਆਵਾਂਗੇ ਹੱਤਕ ਤੇਰੇ ਪਾਪ ਦਾ ਕੰਡਾ ਫੁੱਟ ਗਿਆ ਹੱਤਕ ਤੇਰਾ ਥੋੜੀ ਜਿਨੀ ਜਮਾ ਰਫਾ ਫਦਾ ਕਰਕੇ ਆਮਗੇ ਅਗਲੀ ਵਾਰ ਲੈ ਚੜੇ ਅੰਦਰ ਤੇ ਸਾਡਾ ਹੱਲ ਕੀਤਾ ਜਾਵੇ ਕੋਈ ਮੱਤਾ ਕਟਾ ਬੋਲਿਆ ਗਿਆ ਹੋਵੇ ਕਿਤੇ ਦੀ ਸਾਧ ਦੇ ਖਿਲਾਫ ਬੋਲਿਆ ਗਿਆ ਹੋਵੇ ਨਾ ਸਮਝੇ ਬੱਚਾ ਸੋਚ ਕੇ ਮਾਫ ਕਰਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ